ਸਕੂਲ ਦੀ ਵਰਦੀ 'ਚ ਹੋਟਲ 'ਚ ਫੜੇ ਗਏ ਮੁੰਡਾ ਤੇ ਕੁੜੀ, ਫੜੇ ਜਾਣ ਤੇ ਕਹਿੰਦੇ ਅਸੀਂ ਤਾਂ ਭੈਣ ਭਰਾ ਹਾਂ। ਫਾਜ਼ਿਲਕਾ ਦੇ ਗਾਂਧੀ ਚੌਂਕ ਤੋਂ ਹੰਗਾਮੇ ਦੀ ਇੱਕ ਖਬਰ ਸਾਹਮਣੇ ਆਈ ਹੈ। ਇੱਕ ਲੜਕਾ ਅਤੇ ਲੜਕੀ ਨੂੰ ਇੱਕ ਨਿੱਜੀ ਹੋਟਲ ਵਿੱਚ ਫੜ ਲਿਆ ਗਿਆ ਅਤੇ ਹੋਟਲ ਵਿੱਚ ਚੱਲ ਰਹੀਆਂ ਗਲਤ ਗਤੀਵਿਧੀਆਂ ਨੂੰ ਰੋਕਣ ਦੀ ਮੰਗ ਕੀਤੀ ਗਈ। ਫੜਿਆ ਗਿਆ ਲੜਕਾ ਤੇ ਲੜਕੀ ਸਕੂਲੀ ਵਿਦਿਆਰਥੀ ਸਨ। ਇਸ ਪੂਰੇ ਮਾਮਲੇ ਦੀ ਇੱਕ ਵੀਡੀਓ ਸੋਸ਼ਲ ਮੀਡੀਆ 'ਚ ਵਾਇਰਲ ਹੋ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਫਾਜ਼ਿਲਕਾ ਦੇ ਗਾਂਧੀ ਚੌਂਕ ਨੇੜੇ ਇੱਕ ਹੋਟਲ ਹੈ, ਜਿਸ ਵਿੱਚ ਆਮ ਆਦਮੀ ਪਾਰਟੀ ਮਹਿਲਾ ਵਿੰਗ ਦੀ ਅਧਿਕਾਰੀ ਆਸ਼ਾ ਸ਼ਰਮਾ ਨੇ ਇੱਕ ਸਕੂਲੀ ਲੜਕੇ ਅਤੇ ਲੜਕੀ ਨੂੰ ਸ਼ੱਕੀ ਹਾਲਤਾਂ 'ਚ ਫੜ ਲਿਆ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਲਜ਼ਾਮ ਲੱਗੇ ਹਨ ਕਿ ਇੱਕ ਨਹੀਂ ਬਲਕਿ ਕਈ ਲੜਕੇ ਲੜਕੀਆਂ ਰੋਜ਼ਾਨਾ ਸਕੂਲ ਬੰਦ ਕਰਕੇ ਇਸ ਹੋਟਲ ਵਿੱਚ ਆਉਂਦੇ ਹਨ। ਮਾਮਲੇ ਦੀ ਜਾਂਚ ਕਰ ਕਾਰਵਾਈ ਦੀ ਮੰਗ ਕੀਤੀ ਗਈ ਹੈ।
ਮੈਂ ਥੜੇ ਤੇ ਬੈਠਦੀ ਹਾਂ, ਮੈਂ ਐਕਸਰਸਾਈਜ਼ ਵਗੈਰਾ ਕਰਨੀ ਹੁੰਦੀ ਹੈ ਤੇ ਮੇਰਾ ਤਕਰੀਬਨ ਰੋਜ਼ ਦਾ ਹੀ ਕੰਮ ਹੈ। ਇੱਥੇ ਸਕੂਲ ਦੇ ਬੱਚੇ ਯੂਨੀਫਾਰਮ ਪਾਈ ਹੁੰਦੀ ਹੈ, ਤਕਰੀਬਨ ਵਰਦੀਆਂ ਪਾਈਆਂ ਹੁੰਦੀਆਂ ਨੇ, ਅੰਦਰ ਹੋਟਲ 'ਚ ਵੜਦੇ ਨੇ। ਅੱਜ ਵੀ ਮੈਂ ਦੇਖਿਆ, ਮੇਰੇ ਸਾਹਮਣੇ ਕੁੜੀ 17 18 ਸਾਲ ਦੀ ਕੁੜੀ ਸੀ, 17 18 ਦਾ ਵੀ ਨਹੀਂ ਹੋਣੀ, ਬਸ ਇਹ 15 16 ਸਾਲ ਦੀ ਕੁੜੀ ਸੀ।
ਅੱਛਾ ਜੀ।
ਉਹ ਇੱਕ ਲੜਕੇ ਦੇ ਨਾਲ ਸਿੱਧਾ ਅੰਦਰ, ਆਪਣੇ ਸੈਕੰਡ ਹਾਰਟ ਦਾ ਬੱਚਾ ਹੈ। ਔਰ ਮੈਨੂੰ ਦੇਖ ਕੇ ਬੜਾ ਕੁਝ ਹੋਇਆ ਵੀ ਇੰਨੇ ਛੋਟੇ ਬੱਚੇ ਜਿਨ੍ਹਾਂ ਦੇ ਮਾਪਿਓ ਵਿਸ਼ਵਾਸ ਕਰਕੇ ਸਕੂਲ ਭੇਜਦੇ ਨੇ ਔਰ ਇੰਨਾ ਪੈਸਾ ਖਰਚਦੇ ਨੇ ਔਰ ਮਿਸਗਾਈਡ ਹੋ ਕੇ ਹੋਟਲਾਂ ਦੇ ਵਿੱਚ। ਔਰ ਮੈਂ ਉਸੇ ਵੇਲੇ ਹੋਟਲ ਦੇ ਵਿੱਚ ਅੰਦਰ ਜਾ ਕੇ ਪਿੱਛੇ ਚੱਲੀ ਗਈ। ਔਰ ਮੈਨੂੰ ਦੇਖ ਕੇ ਕਾਫੀ ਜਣੇ ਇਕੱਠੇ ਹੋ ਗਏ। ਜਦੋਂ ਕੁੜੀ ਨੂੰ ਅੰਦਰੋਂ ਬਾਹਰ ਬੁਲਾਇਆ, ਉਹ ਲੜਕੇ ਨੂੰ ਵੀ ਬੁਲਾਇਆ, ਉਹ ਲੜਕਾ ਕਹਿੰਦਾ ਕਿ ਮੇਰੀ ਸਿਸਟਰ ਹੈ, ਉਹ ਕੁੜੀ ਵੀ ਕਹਿੰਦੀ ਕਿ ਮੇਰਾ ਬ੍ਰਦਰ ਹੈ। ਔਰ ਮੈਂ ਉਹਨਾਂ ਨੂੰ ਕਿਹਾ, ਜੇ ਸਿਸਟਰ ਬ੍ਰਦਰ ਹੈਗਾ ਤਾਂ ਤੁਸੀਂ ਆਪਣੇ ਪੇਰੈਂਟਸ ਨਾਲ ਗੱਲ ਕਰਾਓ, ਪਰ ਉਹਨਾਂ ਨੇ ਬਿਲਕੁਲ ਆਪਣੇ ਪੇਰੈਂਟਸ ਨਾਲ ਗੱਲ ਨਹੀਂ ਕਰਾਈ। ਔਰ ਮੈਂ ਪੇਰੈਂਟਸ ਨੂੰ ਵੀ ਔਰ ਸਾਰਿਆਂ ਨੂੰ ਇਹੀ ਰਿਕੁਐਸਟ ਕਰਦੀ ਹਾਂ ਕਿ ਆਪਣੇ ਕੁੜੀਆਂ ਦਾ, ਜਵਾਨ ਕੁੜੀਆਂ ਦਾ ਧਿਆਨ ਰੱਖੋ, ਤਾਂ ਕਿ ਕੁਝ ਲੋਕ, ਕੁਝ ਗੁੰਡੇ ਨੇ ਜਿਹੜੇ ਮਿਸਗਾਈਡ ਕਰਕੇ ਉਹਨਾਂ ਨੂੰ ਗਲਤ ਫਾਇਦਾ ਉਠਾਉਂਦੇ ਨੇ। ਇਸ ਵਾਰ ਮੇਰੀ ਹੱਥ ਬੰਨ੍ਹ ਕੇ ਪੇਰੈਂਟਸ ਨੂੰ ਅਪੀਲ ਹੈ ਕਿ ਆਪਣੀਆਂ ਕੁੜੀਆਂ ਦਾ ਔਰ
ਇਹ ਕਿਹੜਾ ਹੋਟਲ ਹੈ ਜੀ ਇਹ ਜਿਹੜਾ?
ਇਹ ਜੀ ਹੋਟਲ ਲਿਖਿਆ ਤੇ ਸ਼ਿਵਾਏ ਹੋਇਆ ਹੈ।
ਅੱਛਾ ਜੀ।
ਸ਼ਿਵਾਏ ਪਤਾ ਨਹੀਂ ਕਿੰਦੇ ਕੋਲ ਹੈ, I don't know.
ਇਹ ਮਾਲਕ ਕੌਣ ਹੈ ਇਹਦਾ?
ਮਾਲਕ ਜੀ ਆਪਣੇ ਗਲੀ ਦੇ ਹੀ ਨੇ, ਗਗਨਵਾਸ ਨੇ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਉਹਨਾਂ ਨੂੰ ਨਹੀਂ ਕਿਹਾ ਕੁਛ ਹਲੇ?
ਉਹ ਵੀ ਆਏ ਸੀਗੇ।
ਅੱਛਾ।
ਉਹਨਾਂ ਨੂੰ ਵੀ ਕਿਹਾ, ਪਰ ਇੱਥੇ ਰੋਜ਼ ਦਾ ਕੰਮ ਹੈ, ਰੋਜ਼ ਦਾ। ਪਰ ਮੈਨੂੰ ਇਹ ਹੈ ਵੀ ਕਮ ਸੇ ਕਮ ਜਿਹੜੇ ਸਕੂਲ ਸਟੂਡੈਂਟਸ ਨੇ, ਵੈਸੇ ਤਾਂ ਹੋਟਲ ਵਿੱਚ ਕੰਮ ਹੋਣਾ ਹੀ ਨਹੀਂ ਚਾਹੀਦਾ, ਪਰ ਇੱਕ ਇੱਕ ਛੋਟੀਆਂ ਛੋਟੀਆਂ ਬੱਚੀਆਂ ਜਿਹੜੀਆਂ ਸਕੂਲਾਂ ਦੇ 15 15 16 ਸਾਲ ਦੀਆਂ, ਬੈਗ ਚੱਕੇ ਹੋਏ ਸਕੂਲ ਦੀ ਬੰਦ ਦੀ ਬਜਾਏ ਸਿੱਧਾ ਹੋਟਲ ਦੇ ਵਿੱਚ ਆਉਂਦੀਆਂ ਨੇ। This is very wrong, ਗਲਤ ਗੱਲ ਹੈ। ਔਰ ਪੁਲਿਸ ਨੂੰ ਵੀ ਮੇਰਾ ਹੈ ਕਿਉਂਕਿ
ਅੱਜ ਤਾਂ ਤੁਸੀਂ ਹਿੰਮਤ ਕਰਕੇ ਅੰਦਰ ਵੜ ਗਏ, ਪਹਿਲੇ ਵੀ ਕੋਈ ਇਸ ਤਰੀਕੇ ਦੇ ਦ੍ਰਿਸ਼ ਤੁਸੀਂ ਦੇਖੇ ਨੇ?
ਨਹੀਂ ਜੀ, ਪਹਿਲੀ ਵਾਰ ਮੈਂ ਦੇਖਦੀ ਜ਼ਰੂਰ ਆ, ਮੈਂ ਤਾਂ ਰੋਜ਼ ਹੀ ਦੇਖਦੇ ਆ, ਪਰ ਅੱਜ ਮੈਂ ਹਿੰਮਤ ਕਰਕੇ ਮੈਂ ਕਿਹਾ ਮੈਂ ਅੱਜ ਨਹੀਂ ਬਖਸ਼ਣਾ, ਕਿਉਂਕਿ ਕੁੜੀ ਨੂੰ ਵੇਖ ਕੇ ਮੈਨੂੰ ਬੜਾ ਕੁਝ ਹੋਇਆ ਵੀ ਇੰਨੇ ਛੋਟੇ ਬੱਚੇ ਨੇ, ਜਿਹੜੇ ਪੇਰੈਂਟਸ ਇੱਥੇ ਇੰਨਾ ਯਕੀਨ ਕਰਕੇ ਬੱਚਿਆਂ ਨੂੰ, ਕੁੜੀਆਂ ਨੂੰ ਭੇਜਦੇ ਨੇ, 4-4 ਹਜ਼ਾਰ ਰੁਪਇਆ ਫੀਸ ਹੈ ਸਕੂਲਾਂ ਦੀ, ਉਸ ਤੋਂ ਬਾਅਦ ਟਿਊਸ਼ਨਾਂ ਤੇ ਖਰਚ ਕਰਦੇ ਨੇ, ਉਹ ਮਾਂ-ਬਾਪ ਨੂੰ ਧੋਖਾ ਦੇ ਕੇ ਹੋਟਲਾਂ 'ਚ ਫਿਰਦੇ ਨੇ। ਬੜੇ ਅਫਸੋਸ ਹੋਇਆ ਮੈਨੂੰ ਦੇਖ ਕੇ।
ਸਕੂਲ ਦੀ ਡਰੈਸ ਪਾਈ ਹੋਈ ਸੀ ਲੜਕੀ?
ਹਾਂਜੀ, ਸਕੂਲ ਦੀ ਡਰੈਸ ਪਾਈ ਹੋਈ ਸੀ, ਸੈਕੰਡ ਹਾਰਟ ਦੀ ਡਰੈਸ ਸੀ ਉਹਦੀ ਕੁੜੀ ਦੀ, ਐਕਟਿਵਾ ਤੇ ਸੀਗੀ। ਮੁੰਡਾ ਵੀ ਆਇਆ, ਮੈਂ ਉਹਨੂੰ ਇੱਕ ਅੱਧਾ ਥੱਪੜ ਵੀ ਲਗਾਇਆ ਕੁੜੀ ਨੂੰ ਵੀ ਤੂੰ ਕਿਉਂ, ਗਲਤ ਗੱਲ ਹੈ, ਐਜ਼ ਏ ਮਦਰ ਵੀ ਉਹਨੂੰ ਸਮਝਾਉਣ ਵਾਸਤੇ। ਮੈਂ ਕਿਹਾ ਨਹੀਂ ਬੇਟਾ, ਤੇਰੇ ਵਾਸਤੇ ਗਲਤ ਗੱਲ ਹੈ, ਜੇ ਤੂੰ ਮੁੰਡੇ ਦੇ ਮਗਰ ਲੱਗ ਕੇ ਮਿਸਗਾਈਡ ਹੋ ਕੇ ਹੋਟਲਾਂ 'ਚ ਫਿਰਦੇ ਹੋ, ਮਾਂ-ਬਾਪ ਨੂੰ ਵਿਸ਼ਵਾਸ ਨੂੰ ਧੋਖਾ ਦਿੰਦੇ ਹੋ, ਤੇ ਤੁਹਾਡੇ ਵਾਸਤੇ ਗਲਤ ਗੱਲ ਹੈ।
ਕੀ ਮੰਗ ਕਰਦੇ ਹੋ ਜੀ?
ਇਹੀ ਕਰਨੇ ਆ ਜੀ, ਇਹ ਗੱਲ ਹੋਣੀ ਨਹੀਂ ਚਾਹੀਦੀ ਸ਼ਹਿਰ ਦੇ ਹੋਟਲਾਂ ਦੇ ਵਿੱਚ। ਸਾਰੇ
ਤੁਹਾਡੀ ਸਰਕਾਰ ਹੈ ਜੀ, ਤੁਹਾਡੀ ਸਰਕਾਰ ਹੈ ਤਾਂ ਕਿਉਂ ਫਿਰ?
ਮੈਂ ਨਹੀਂ, ਸਾਡੀ ਸਰਕਾਰ ਹੈ, ਫਿਰ ਵੀ ਮੈਂ ਐਮਐਲਏ ਸਾਹਿਬ ਨੂੰ ਵੀ ਇਹ ਕਹਿ ਰਹੀ ਹਾਂ, ਮੈਸੇਜ ਕਹਿ ਰਹੀ ਹਾਂ। ਮੈਂ ਫੋਨ ਇੱਕ ਦੋ ਕੀਤੇ ਨੇ, ਪਰ ਫੋਨ ਅੱਗੋਂ ਉਠਾਇਆ ਨਹੀਂ ਤੇ ਮੈਂ ਅੱਗੋਂ ਸ਼ਾਇਦ ਗਲਤ ਨੰਬਰ ਤੇ ਇੱਕ ਦਾ ਡਿਜਿਟ ਗਲਤ ਲੱਗਿਆ ਮੇਰੇ ਕੋਲੋਂ।
ਤੁਸੀਂ ਅੱਗੇ ਆਏ ਹੋ, ਬਾਕੀ ਹੋਰ ਕੋਈ ਮਹੱਲਾ ਵਾਸੀ ਇਸ ਚੀਜ਼ ਤੋਂ ਨਾਰਾਜ਼ ਨੇ, ਪਰੇਸ਼ਾਨ ਨੇ?
ਹਾਂਜੀ, ਸਾਰੇ ਦੇਖੋ ਕਿੰਨਾ ਰਸ਼ ਹੈ, ਕੈਮਰਾ ਘੁਮਾ ਕੇ ਦੇਖੋ, ਸਾਰੇ ਹੀ ਰਸ਼ ਹੈ ਪੂਰਾ, ਸਾਰੇ ਜਣੇ ਆਏ ਨੇ ਔਰ ਸਾਰੇ ਹੀ ਮੰਗ ਕਰਦੇ ਨੇ।
ਹੁਣ ਜਿਹੜਾ ਮਾਮਲਾ ਪੇਸ਼ ਆਇਆ, ਉਹਦੇ ਤੁਸੀਂ ਕੀ ਕਾਰਵਾਈ ਕੀਤੀ ਹੈ?
ਕਾਰਵਾਈ ਕੀਤੀ ਜੀ, ਇੱਕ ਵਾਰੀ ਸਾਰੇ ਕਹਿੰਦੇ ਜੀ ਜਾਣ ਦਿਓ, ਬੱਚਾ ਹੈ, ਕੁੜੀ ਹੈ, ਬਦਨਾਮੀ ਹੋਵੇਗੀ, ਜਾਣ ਦਿਓ, ਪਰ ਅੱਗੇ ਤੋਂ ਇਸ ਤਰ੍ਹਾਂ ਨਹੀਂ ਕਰਨ ਦਿਆਂਗੇ। ਜੇਕਰ ਐਵੇਂ ਹੋਏਗਾ ਤੇ ਸਾਰਾ ਮਿਲ ਕੇ ਪੂਰਾ ਅਸੀਂ ਐਕਸ਼ਨ ਲਵਾਂਗੇ। ਚਾਹੇ ਪੁਲਿਸ ਨਾ ਹਾਂਜੀ।
ਮਤਲਬ ਚੇਤਾਵਨੀ ਦੇ ਕੇ ਛੱਡਿਆ। ਚੇਤਾਵਨੀ ਦੇ ਕੇ ਛੱਡਦਾ ਅੱਜ?
ਹਾਂਜੀ, ਅੱਜ ਚੇਤਾਵਨੀ ਦੇ ਕੇ ਛੱਡਦਾ।
ਤੇ ਜਿਹੜਾ ਇੱਥੇ ਕੰਮ ਚੱਲ ਰਿਹਾ, ਗਲਤ ਕੰਮ ਚੱਲ ਰਿਹਾ, ਉਹਦੇ ਅਗੇਂਸਟ ਤੁਸੀਂ ਕੋਈ ਪੁਲਿਸ ਕੰਪਲੇਂਟ ਕਰੋਗੇ?
ਨਹੀਂ ਜੀ, ਅੱਜ ਤੱਕ
ਚਲੋ ਐਮਐਲਏ ਤਾਂ ਜਿਹੜੀ ਕਾਰਵਾਈ ਕਰੇਗਾ ਕਰੇਗਾ, ਉਹ ਬਸ ਬਾਅਦ ਦੀ ਗੱਲ ਹੈ। ਜਿਹੜੀ ਤੁਸੀਂ ਦੇਖ ਰਹੇ ਹੋ, ਉਹਦੀ ਕੋਈ ਕੰਪਲੇਂਟ ਕਰੋਗੇ
ਬਿਲਕੁਲ, ਮੈਂ ਐਮਐਲਏ ਸਾਹਿਬ ਦੇ ਨੋਟਿਸ ਵਿੱਚ ਵੀ ਲਿਆਵਾਂਗੀ, ਆਮ ਆਦਮੀ ਪਾਰਟੀ ਦੇ ਵਾਈਸ ਪ੍ਰਧਾਨ ਦੇ ਨਾਤੇ ਔਰ ਗਲੀ ਦੇ ਨਾਗਰਿਕ ਹੋਣ ਦੇ ਨਾਤੇ।